ਇੱਕ ਬੇਕਾਰ ਜਿਹੀ ਗੱਲ, ਬੇਕਾਰ ਜਿਹੀ ਗੱਲ ਇਸ ਵਾਸਤੇ ਕਿ ਅੱਜ ਕੱਲ੍ਹ ਕੰਮ ਦੀਆਂ ਗੱਲਾਂ ਨੂੰ ਘੱਟ ਲੋਕ ਸੁਣਦੇ ਆ। ਸਾਡੀ ਆਡੀਅੰਸ ਚਲੋ ਇਸ ਗੱਲੋਂ ਸਾਡੇ ਵਾਸਤੇ ਬੜੀ ਨਾਯਾਬ ਹੈ ਕਿ ਚੰਗੀਆਂ ਗੱਲਾਂ ਵੀ ਸਾਡੇ ਨਾ ਸਿਰਫ ਸੁਣਦੇ ਆ ਆਈ ਵਰਲਡ ਦੇ ਪਰਿਵਾਰ ਵਾਲੇ, ਬਲਕਿ ਉਹਨੂੰ ਸ਼ੇਅਰ ਵੀ ਕਰਦੇ ਆ ਸ਼ਿੱਦਤ ਨਾਲ। ਦੈਨਿਕ ਭਾਸਕਰ ਦੀ ਇੱਕ ਰਿਪੋਰਟਰ ਹੈ ਬੀਬੀ ਨੰਨੂ ਜੋਗਿੰਦਰ ਸਿੰਘ, ਨਾਂ ਤੋਂ ਇਹਦਾ ਲੱਗਦਾ ਹੈ ਪਰ ਬਹੁਤ ਮਤਲਬ ਕਿ ਇਹਨਾਂ ਦੀ ਜਰਨਲਿਜ਼ਮ ਦੇ ਵਿੱਚ ਜਾਨ ਹੈ। ਮੈਂ ਵਿਅਕਤੀਗਤ ਤੌਰ ਤੇ ਮਤਲਬ ਇਹਨਾਂ ਦੀਆਂ ਸਟੋਰੀਆਂ ਜਦੋਂ ਵੀ ਕਿਤੇ ਸਾਹਮਣੇ ਆਉਣ ਬੜੇ ਧਿਆਨ ਨਾਲ ਪੜ੍ਹਦਾ ਹਾਂ। ਅੱਜ ਕੱਲ੍ਹ ਇਹਨਾਂ ਨੇ ਸੀਰੀਜ਼ ਸ਼ੁਰੂ ਕੀਤੀ ਹੋਈ ਹੈ ਪੰਜਾਬ ਦੇ ਪਾਣੀ ਤੇ ਪਾਣੀ ਦੇ ਵਿੱਚ ਜੋ ਘਾਤਕ ਖਤਰਨਾਕ ਰਸਾਇਣ ਨੇ ਉਹਨਾਂ ਨੂੰ ਲੈ ਕੇ। ਕੱਲ੍ਹ ਇਸੇ ਰਿਪੋਰਟ ਦੀ ਲੜੀ ਦੇ ਵਿੱਚ ਇਹਨਾਂ ਨੇ ਇੱਕ ਗੱਲ ਕਹੀ ਕਿ ਜਿੰਨੇ ਸੈਂਪਲ ਭਰੇ ਗਏ ਬਠਿੰਡਾ, ਰੋਪੜ, ਚੰਡੀਗੜ੍ਹ, ਮੋਹਾਲੀ ਇਤਿਆਦਿਕ ਤੋਂ, ਕੁਝ ਖੂਨ ਦੇ ਸੈਂਪਲ ਸਨ, ਕੁਝ ਵਾਲਾਂ ਦੇ ਸੈਂਪਲ ਸੀਗੇ। ਬਠਿੰਡੇ ਦੇ ਵਿੱਚ ਅਠਾਹਠ ਵਿੱਚੋਂ ਬਾਈ ਬੱਚਿਆਂ ਦੇ ਸਰੀਰ ਚੋਂ ਲੈਡ ਦੀ ਮਾਤਰਾ ਜਿਹੜੀ ਹੈ ਉਹ ਤਿੰਨ ਪੁਆਇੰਟ ਪੰਜ ਯੂ ਜੀ ਤੋਂ ਜ਼ਿਆਦਾ ਪਾਈ ਗਈ। ਠੀਕ ਹੈ ਜੀ, ਇਹ ਕਹਿ ਸਕਦੇ ਆਪਾਂ ਬਈ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਖਤਰਨਾਕ ਹੈ। ਪੰਜਾਬ ਦੇ ਜਿਹੜੇ ਟੋਟਲ ਸੈਂਪਲ ਲਏ ਗਏ, ਉਨਤਾਲੀ ਪਰਸੈਂਟ ਬੱਚਿਆਂ ਦੇ ਵਾਲਾਂ ਦੇ ਵਿੱਚੋਂ ਜਿਹੜਾ ਸੀਸਾ ਜਿਸ ਨੂੰ ਕਹਿ ਦਿੰਦੇ ਆ, ਤੈਅ ਜੋ ਹੱਦ ਹੁੰਦੀ ਆ ਉਹਦੇ ਤੋਂ ਜ਼ਿਆਦਾ ਮਿਲਿਆ ਇਸ ਵਾਰ ਵਾਲਾਂ ਦੇ ਵਿੱਚੋਂ ਹੋਏ, ਤੇ ਖੂਨ ਦੇ ਵਿੱਚ ਜਿਵੇਂ ਮੈਂ ਕਿਹਾ ਕਿ ਲੈਡ ਬਹੁਤ ਜ਼ਿਆਦਾ ਮਿਲ ਰਿਹਾ। ਤੇ ਇਹਦਾ ਮਤਲਬ ਕੀ ਹੈ ਕਿ ਅਸੀਂ ਬਹੁਤ ਖਤਰਨਾਕ ਅਵਸਥਾ ਦੇ ਵਿੱਚ ਪਹੁੰਚ ਚੁੱਕੇ ਹਾਂ, ਕਿਉਂਕਿ ਇਹਨਾਂ ਚੀਜ਼ਾਂ ਦੇ ਨਾਲ ਜੇ ਬੱਚਿਆਂ ਤੇ ਆਪਾਂ ਦੇਖੀਏ, ਵਾਲਾਂ ਦੇ ਵਿੱਚ ਵੀ ਚੰਡੀਗੜ੍ਹ ਤੇ ਮੋਹਾਲੀ ਦੇ ਅਠੱਤਰ ਫੀਸਦ ਸੈਂਪਲਾਂ ਦੇ ਵਿੱਚੋਂ ਲੈਡ ਟੂ ਯੂ ਜੀ ਤੋਂ ਜ਼ਿਆਦਾ ਪਾਇਆ ਗਿਆ। ਬਠਿੰਡਾ ਦੇ ਵਿੱਚ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਇਲਾਕਾ ਹੀ ਕੁਛ ਇਸ ਤਰ੍ਹਾਂ ਦਾ ਹੈ ਜ਼ਿਆਦਾ, ਤਾਂ ਕਹਿ ਸਕਦੇ ਹਾਂ ਕਿ ਬੱਚਿਆਂ ਦੇ ਖੂਨ ਦੇ ਵਿੱਚ ਓਵਰਆਲ ਜਿਹੜਾ ਸੀਸਾ ਹੈ ਉਹਦੀ ਚਾਰ ਗੁਣਾ ਮਾਤਰਾ ਜ਼ਿਆਦਾ ਪਾਈ ਗਈ। ਵਾਲਾਂ ਦੇ ਵਿੱਚ ਨਿਕਲ ਜਿਹੜਾ ਹੁੰਦਾ ਉਹ ਇਕਿਆਸੀ ਗੁਣਾ ਤੱਕ ਜ਼ਿਆਦਾ ਹੈ ਸਾਰਾ। ਕਿੰਨੀ ਖਤਰਨਾਕ ਸਟੇਜ ਹੈ। ਹੁਣ ਇਹਨਾਂ ਚੀਜ਼ਾਂ ਦੇ ਨਾਲ ਪਤਾ ਕੀ ਹੁੰਦਾ ਹੈ ਕਿ ਬੱਚਿਆਂ ਦਾ ਜਿਹੜਾ ਆਈ ਕਿਊ ਲੈਵਲ ਹੁੰਦਾ ਹੈ ਜਾਂ ਕਿਡਨੀਆਂ ਹੁੰਦੀਆਂ ਨੇ, ਇਹ ਇਹਨਾਂ ਤੇ ਬਹੁਤ ਅਸਰ ਪੈਂਦਾ ਹੈ। ਯਾਨੀ ਅਲਟੀਮੇਟਲੀ ਆਪਾਂ ਇਸ ਗੱਲ ਤੇ ਆ ਜਾਈਏ ਕਿ ਭਾਈ ਮਾਨਸਿਕ ਅਤੇ ਸਰੀਰਕ ਵਿਕਾਸ ਤੇ ਬਹੁਤ ਜ਼ਿਆਦਾ ਅਸਰ ਪੈਂਦਾ ਹੈ, ਇਹ ਸਾਡੇ ਫਿਊਚਰ ਤੇ, ਸਾਡੀ ਨਸਲ ਤੇ। ਅੱਛਾ, ਇਸ ਤੋਂ ਬਾਅਦ ਅੱਜ ਵੀ ਇਹਨਾਂ ਦੀ ਮੈਂ ਪੜ੍ਹ ਰਿਹਾ ਸੀਗਾ, ਕਿਉਂਕਿ ਜਗਿਆਸਾ ਹੁੰਦੀ ਹੈ ਕਿ ਅਗਲੇ ਦਿਨ ਕੀ ਹੋਏਗਾ। ਅੱਜ ਵੀ ਇੰਟਰਸਟਿੰਗ ਚੀਜ਼ ਇਹਨਾਂ ਨੇ ਲਿਖੀ ਹੈ ਕਿ ਅਖਬਾਰ ਨੇ ਬਠਿੰਡਾ, ਰੋਪੜ, ਮੋਹਾਲੀ, ਚੰਡੀਗੜ੍ਹ ਤੋਂ ਪੀਣ ਦੇ ਜਿਹੜੇ ਪਾਣੀ ਉਹਦੇ ਸੈਂਤੀ ਤੇ ਮਿੱਟੀ ਦੇ ਛੱਬੀ ਸੈਂਪਲਾਂ ਦੀ ਜਾਂਚ ਕਰਵਾਈ। ਇਹਨਾਂ ਦੇ ਵਿੱਚ ਵੀ ਜ਼ਿਆਦਾ ਹੈਵੀ ਮੈਟਲ ਮਿਲੇ ਆ। ਰਸਾਇਣਿਕ ਖਾਦ, ਇੰਡਸਟਰੀ ਵੇਸਟ ਤੇ ਜਿਹੜਾ ਤੁਹਾਨੂੰ ਪਤਾ ਹੀ ਹੈ ਪ੍ਰਦੂਸ਼ਿਤ ਜਲ, ਉਹ ਜ਼ਮੀਨ ਜ਼ਹਿਰੀਲੇ, ਸਾਰਾ ਕੁਛ, ਮਤਲਬ ਕਿ ਪਾਣੀ ਦੇ ਵਿੱਚ ਯੂਰੇਨੀਅਮ ਛੇ ਗੁਣਾ ਜ਼ਿਆਦਾ, ਤਾਂ ਜ਼ਮੀਨ ਵੀ ਜਿਹੜੀ ਹੈ ਨਾ ਉਹ ਜ਼ਹਿਰੀਲੀ ਹੋ ਰਹੀ। ਦੋਹੇ ਚੀਜ਼ਾਂ, ਮਤਲਬ ਉੱਤੇ ਤੁਹਾਡੀ ਸਰਫੇਸ ਜ਼ਮੀਨ ਜਿਹੜੀ ਹੈ ਉਹ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਕਹਿ ਲਓ ਕਿ ਜਿਹੜੀ ਉਪਜਾਊ ਜ਼ਮੀਨ ਸੀ ਉਹ ਮਰ ਰਹੀ ਹੈ, ਦੂਜੇ ਪਾਸੇ ਉਹਦੇ ਹੇਠਲਾ ਪਾਣੀ ਜਿਹੜਾ ਉਹ ਜ਼ਹਿਰੀਲਾ ਹੋ ਰਿਹਾ। ਤਾਂ ਤੁਸੀਂ ਇਸ ਨੂੰ ਇਸ ਤਰ੍ਹਾਂ ਸਮਝ ਸਕਦੇ ਹੋ ਕਿ ਚੰਡੀਗੜ੍ਹ ਦੇ ਵਿੱਚ ਪਾਣੀ ਠੀਕ ਹੈ, ਇਹਨਾਂ ਦਾ ਜਿਹੜਾ ਰਿਜ਼ਲਟ ਹੈ, ਪਰ ਜੇ ਆਪਾਂ ਪੰਜਾਬ ਦੇ ਲਿਹਾਜ਼ ਨਾਲ ਗੱਲ ਕਰੀਏ ਤਾਂ ਇੱਥੇ ਮਿੱਟੀ ਦੀ ਜੋ ਸੈਂਪਲਿੰਗ ਹੋਈ ਬਠਿੰਡੇ ਦੇ ਵਿੱਚੋਂ ਖਾਸ ਤੌਰ ਤੇ, ਉਹਦੇ ਵਿੱਚ ਯੂਰੇਨੀਅਮ, ਥੋਰੇਨੀਅਮ, ਕ੍ਰੋਮੀਅਮ ਇਹ ਮਾਤਰਾ ਹੀ ਜ਼ਿਆਦਾ ਪਾਈ ਗਈ। ਹਿਸਾਬ ਲਾ ਲਈ ਕਿੰਨੇ ਘਾਤਕ ਰਸਾਇਣ ਜਿਹੜੇ ਸਾਡੀ ਮਿੱਟੀ ਦੇ ਵਿੱਚ ਹੈ, ਤਾਂ ਫਿਰ ਪੌਸ਼ਟਿਕਤਾ ਜਿਹੜੀ ਸਾਡੀ ਉਹ ਕਿਹੋ ਜਿਹੀ ਹੋਏਗੀ। ਇਸ ਤੋਂ ਇਲਾਵਾ ਜੇ ਤੁਸੀਂ ਦੇਖੋਗੇ ਹਵਾ ਦੇ ਵਿੱਚ ਵੀ ਕੁਝ ਕਣ ਜਿਹੜੇ ਆ ਉਹ ਦੱਸੇ ਗਏ ਕਿ ਇਸ ਤਰ੍ਹਾਂ ਦੇ ਆ ਕਿ ਜਿਹੜੇ ਬਿਮਾਰ ਕਰ ਰਹੇ। ਹੈਵੀ ਮੈਟਲ ਦੇ ਕਰਕੇ ਕਹਿੰਦੇ ਕਿ ਕਿਡਨੀ ਤੇ ਜੋ ਪ੍ਰਜਨਨ ਤਾਕਤ ਹੁੰਦੀ ਹੈ ਇਹਦੇ ਤੇ ਵੀ ਅਸਰ ਹੋ ਰਿਹਾ ਹਵਾ ਦੇ ਵਿੱਚ ਵੀ, ਹਿਸਾਬ ਲਾ ਲਓ ਸੀਸਾ ਜਿਹੜਾ ਉਹ ਹੁਣ ਜੋ ਸਾਡੇ ਸਾਹਮਣੇ ਰੱਖ ਰਹੇ ਨੇ ਉਹ ਤੇ ਆਪਣਾ ਕੰਮ ਕਰ ਰਹੇ ਨੇ। ਅਸੀਂ ਚਲੋ ਜਿੰਨੇ ਜੋਗੇ ਆ, ਜਿਵੇਂ ਮਤਲਬ ਕਿ ਮੋਟਾ ਮੋਟੀ ਮੈਂ ਤੁਹਾਨੂੰ ਸਮਝਾਉਣਾ ਚਾਹਿਆ, ਜੋ ਵੀ ਬੋਲ ਸਕਦਾ ਸੀ ਤੁਹਾਡੇ ਤੱਕ ਪਹੁੰਚਾ ਦਿੱਤਾ। ਪਰ ਇਸ ਨੂੰ ਰੋਕਣ ਵਾਲੇ ਜਿਹੜੇ ਜ਼ਿੰਮੇਵਾਰ ਲੋਕ ਆ ਉਹ ਕੀ ਕਰ ਰਹੇ ਆ, ਉਹਨਾਂ ਤੇ ਛੱਡੀਏ ਆਪਾਂ, ਉਹਨਾਂ ਤੇ ਛੱਡੀਏ, ਤੇ ਜਾਂ ਜਿਹੜੇ ਲੋਕ ਜ਼ਿੰਮੇਵਾਰ ਨੇ ਅਸੀਂ ਉਹਨਾਂ ਤੇ ਛੱਡੀਏ ਕਿ ਨਸਲਾਂ ਤੇ ਤੁਹਾਡੀਆਂ ਵੀ ਇੱਥੇ ਰਹਿਣੀਆਂ ਨੇ, ਜਿੱਥੇ ਮਰਜ਼ੀ ਭੱਜ ਲਓ।